ਚਲੋ ਸਾਰੀ ਇਹ 3500 4000 ਫੁੱਟ ਦੇ ਵਿੱਚ ਕੋਠੀ ਹੈ।
ਠੀਕ ਹੈ ਜੀ।
ਤੇ ਬਣੀ ਇਹੋ ਜਿਹੀ ਹੋਈ ਹੈ, ਤੁਸੀਂ ਦੇਖੋਗੇ ਸਵਾਦ ਆ ਜਾਊਗਾ।
ਗਰਾਊਂਡ ਫਲੋਰ ਤੇ ਨਹੀਂ ਪਤਾ ਲੱਗਦਾ ਵੀ ਉੱਪਰੋਂ ਪਤਾ ਲੱਗਦਾ ਹਨਾ ਜੀ ਵੀ ਕੀ ਇਹਦੀ ਲੁੱਕ ਆ ਰਹੀ ਹੈ ਤੇ ਕਿੰਨਾ ਸੋਹਣਾ ਇਹ ਡਿਜ਼ਾਈਨ ਲੱਗ ਰਿਹਾ।
ਹਾਂਜੀ, ਆਹ ਦੇਖੋ, ਪਹਿਲਾਂ ਫਲੋਰਿੰਗ ਟਾਈਲ ਦੇਖੋ, ਲੱਗਦਾ ਹੈ ਵੀ ਟਾਇਲ ਲੱਗਿਆ ਕਿ ਗ੍ਰੇਨਾਈਟ ਲੱਗਿਆ ਕਿ ਮਾਰਬਲ ਲੱਗਿਆ ਜੀ।
ਠੀਕ ਹੈ ਬਾਈ ਜੀ।
ਡਰਾਇੰਗ ਰੂਮ ਦੇ ਵਿੱਚ ਆਪਾਂ ਵੁਡਨ ਪਲੈਂਕਸ ਲਾਏ ਨੇ ਜੀ।
ਠੀਕ।
ਕੋਈ ਬੰਦਾ ਪਛਾਣ ਨਹੀਂ ਸਕਦਾ ਵੀ ਟਾਈਲ ਹੈ ਕਿ ਅਸਲੀ ਲੱਕੜ ਦੇ ਬਾਲੇ ਲੱਗੇ ਹੋਏ ਆ।
ਰੂਮ ਤਾਂ ਸ਼ਾਨਦਾਰ ਬਣਿਆ ਹੀ ਬਣਿਆ, ਪਰ ਟਾਇਲ ਵੀ ਮਤਲਬ ਚਿੱਤ ਖੁਸ਼ ਹੁੰਦਾ ਇਹ ਟਾਇਲ ਦੇਖ ਕੇ।
ਉਵੇਂ ਜਮਾਂ ਜਿਵੇਂ ਆਪਣੇ ਸ਼ੋਰੂਮ 'ਚ ਲਾਈਵ ਕਨਸੈਪਟ ਲੱਗੇ ਹੋਏ ਆ, ਉਵੇਂ ਬਣਿਆ ਹੋਇਆ ਹੈ। ਜੋ ਲੱਗਣ ਤੋਂ ਬਾਅਦ ਤੁਹਾਡਾ ਵਿਊ ਆਉਣਾ, ਆਪਾਂ ਮੌਕੇ ਦਿਖਾਉਣੇ ਆ। ਹੁਣ ਆਹ ਚੀਜ਼ ਆ ਵਿਊ ਆਇਆ ਪਿਆ, ਦੇਖੋ ਜੀ, ਸੇਮ ਟੂ ਸੇਮ ਜੀ।
ਬਿਲਕੁਲ ਜੀ ਬਿਲਕੁਲ। ਸਤਿ ਸ਼੍ਰੀ ਅਕਾਲ ਦੋਸਤੋ, 3700 ਸਕੁਅਰ ਫੁੱਟ ਦੇ ਵਿੱਚ ਬਹੁਤ ਸੋਹਣਾ ਯੂਨੀਕ ਜਿਹਾ ਡਿਜ਼ਾਈਨ ਲੈ ਕੇ ਆਏ ਆ ਤੇ ਬਹੁਤ ਕਮਾਲ ਦਾ ਘਰ ਬਣਿਆ ਹੋਇਆ ਹੈਗਾ। ਇੱਕ ਇੱਕ ਚੀਜ਼ ਦਿਖਾਵਾਂਗੇ ਤੇ ਗੱਲਬਾਤ ਕਰਾਂਗੇ। ਬਾਹਰੋਂ ਅੰਦਾਜ਼ਾ ਤੁਸੀਂ ਲਾ ਹੀ ਲਿਆ ਹੋਣਾ ਵੀ ਕਿੰਨਾ ਸੋਹਣਾ ਕੰਮ ਹੋਇਆ ਹੋਇਆ, ਇੱਕ ਇੱਕ ਚੀਜ਼ ਦਾ ਤਸੱਲੀ ਨਾਲ ਕੰਮ ਹੋਇਆ ਹੈਗਾ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਨਾ ਆਪਾਂ ਦੱਸ ਦਈਏ ਲੋਕੇਸ਼ਨ ਤੇ ਕਿੰਨੇ ਏਰੀਆ ਦੇ ਵਿੱਚ ਇਹ ਘਰ ਬਣਿਆ ਹੋਇਆ
ਇਹ ਸਰ ਮਲੇਰਕੋਟਲੇ 'ਚ ਕੋਠੀ ਹੈ ਜੀ।
ਜੀ।
ਐਂ ਮੰਨ ਚਲੋ ਸਾਰੀ ਇਹ 3500 4000 ਫੁੱਟ ਦੇ ਵਿੱਚ ਕੋਠੀ ਹੈ ਤੇ ਬਣੀ ਇਹੋ ਜਿਹੀ ਹੋਈ ਹੈ, ਤੁਸੀਂ ਦੇਖੋਗੇ ਸਵਾਦ ਆ ਜਾਊਗਾ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਬਾਈ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਨਾ ਵੀ ਜਦੋਂ ਬਾਹਰੋਂ ਵੀ ਸ਼ਾਨਦਾਰ ਵਿਊ ਆਉਂਦਾ ਗਾ, ਪਰ ਜਦੋਂ ਆਪਾਂ ਅੰਦਰ ਐਂਟਰ ਹੋ ਜਾਂਦੇ ਆ, ਪਰ ਸਭ ਤੋਂ ਪਹਿਲਾਂ ਨਾ ਜਿਹੜਾ ਟਾਈਲਾਂ ਦਾ ਕੰਮ ਹੋਇਆ ਹੋਇਆ ਇਹ ਬਹੁਤ ਸੋਹਣਾ ਕੀਤਾ। ਇੱਧਰ ਪੂਲ ਵਾਲੇ ਪਾਸੇ ਵੀ ਦੇਖ ਰਹੇ ਆ, ਤੇ ਇਹਦੇ ਬਾਰੇ ਦਈਏ ਜਾਣਕਾਰੀ
ਕੋਠੀ ਦੇ ਵਿੱਚ ਨਾ ਜੀ ਸਟੈਪ ਬਾਈ ਸਟੈਪ ਸਾਰੀਆਂ ਚੀਜ਼ਾਂ ਲੱਗਦੀਆਂ ਨੇ।
ਜੀ।
ਕੋਠੀ ਦੇ ਵਿੱਚ ਟਾਇਲ ਵੀ ਜ਼ਰੂਰੀ ਹੈ, ਕੋਠੀ 'ਚ ਗ੍ਰੇਨਾਈਟ ਵੀ ਜ਼ਰੂਰੀ ਹੈ, ਕੋਠੀ 'ਚ ਮਾਰਬਲ ਵੀ ਜ਼ਰੂਰੀ ਹੈ। ਐਂ ਨਹੀਂ ਕਿ ਆਪਾਂ ਸਾਰੀ ਇਕੱਲੀ ਟਾਇਲ ਹੀ ਲਾ ਦਾਂਗੇ। ਹੁਣ ਤੁਸੀਂ ਬਾਹਰ ਜਦੋਂ ਚੜ੍ਹੇ ਹੋ ਰੈਂਪ ਤੋਂ, ਗ੍ਰੇਨਾਈਟ ਲੱਗਿਆ ਹੋਇਆ,
ਠੀਕ ਹੈ ਜੀ। ਠੀਕ ਹੈ ਜੀ।
ਪਿੱਲਰ ਤੇ ਗ੍ਰੇਨਾਈਟ ਲੱਗਿਆ ਹੋਇਆ ਹੈ। ਉਸ ਤੋਂ ਬਾਅਦ ਤੁਸੀਂ ਪੋਰਚ ਦੇ ਵਿੱਚ ਆ ਗਏ, ਪੋਰਚ ਸਾਰੀ ਹੈਵੀ ਡਿਊਟੀ ਟਾਈਲ ਲੱਗੀ ਹੋਈ ਹੈ, ਪੂਰੀ ਵਧੀਆ ਡਿਜ਼ਾਈਨਰ ਕਲੈਕਸ਼ਨ ਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਬਾਅਦ ਜਦੋਂ ਆਪਾਂ ਕਾਰ ਪੋਰਚ ਦੇ ਵਿੱਚ ਜਾਵਾਂਗੇ, ਸਾਰੀ ਗ੍ਰੇਨਾਈਟ ਲੱਗਿਆ ਹੋਇਆ, ਪ੍ਰੋਪਰ ਲੈਦਰ ਲੁੱਕ ਦੇ ਨਾਲ ਲੱਗਿਆ ਹੋਇਆ।
ਠੀਕ ਹੈ ਜੀ। ਜੀ।
ਜਿਹੜਾ ਦਾ ਟੱਚ ਹੈ ਨਾ, ਨਾਰਮਲ ਨਹੀਂ ਹੈਗਾ, ਨਾਰਮਲ ਆ ਦੇਖੋ ਲੈਦਰ ਹੈ ਟੱਚ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਜੀ।
ਤੇ ਸਾਰੇ ਡਿਜ਼ਾਈਨਰ ਕਲੈਕਸ਼ਨ ਲੱਗੀ ਹੋਈ ਹੈ। ਹੁਣ ਜਿਵੇਂ ਟਾਇਲ ਤਾਂ ਇਹੀ ਹੈ, ਸੇਮ ਹੈ।
ਠੀਕ ਹੈ ਬਾਈ ਜੀ।
ਆ ਦੇਖੋ ਇਧਰ ਪੂਲ ਏਰੀਆ ਆ ਗਿਆ,
ਜੀ। ਇੱਧਰ ਮਾਰ ਲੁੱਕ ਆਪਾਂ ਚੇਂਜ ਕਰਤੀ।
ਲੁੱਕ ਆਪਾਂ ਚੇਂਜ ਕਰਤੀ,
ਠੀਕ ਹੈ ਬਾਈ ਜੀ। ਤੇ ਜੀ ਜੀ।
ਟਾਇਲ ਉਹੀ ਹੈ ਪਰ ਇਹ 'ਚ ਆਪਾਂ ਲੁੱਕ ਚੇਂਜ ਕਰਤੀ।
ਤੇ ਦੋਸਤੋ ਇੱਧਰ ਤੁਸੀਂ ਦੇਖ ਸਕਦੇ ਹੋ ਪੂਲ ਵੀ ਬਣਿਆ ਹੋਇਆ, ਵਾਸ਼ਰੂਮ ਵੀ ਆ ਗਿਆ। ਤੇ ਇੱਧਰ ਜੇ ਆਪਾਂ ਕਹਿ ਦਈਏ ਨਾ ਲਾਅਨ ਏਰੀਆ ਬਣਿਆ ਤੇ ਘਾਹ ਵਗੈਰਾ ਲੱਗਿਆ, ਬੂਟੇ ਲੱਗੇ ਹੋਏ ਨੇ ਤੇ ਬਹੁਤ ਸੋਹਣੇ ਤਰੀਕੇ ਨਾਲ ਮੈਨੇਜ ਕੀਤਾ ਹੋਇਆ।
ਲੋਨ ਏਰੀਆ ਆ ਗਿਆ ਜੀ।
ਤੇ ਆਜੋ ਆਪਾਂ ਅੰਦਰ ਚੱਲਦੇ ਹਾਂ। ਤੇ ਅੰਦਰ ਜਾਣ ਤੋਂ ਪਹਿਲਾਂ ਜੇ ਗੱਲ ਕਰੀਏ ਐਲੀਵੇਸ਼ਨ ਬਹੁਤ ਸੋਹਣਾ ਹੋਇਆ ਬਾਈ ਜੀ। ਇੱਧਰ ਇਹ ਟਾਇਲ ਲੱਗੀ ਹੋਈ ਹੈਗੀ।
ਸਾਰੀ ਟਾਈਲ ਲੱਗੀ ਹੋਈ ਹੈ, ਸਟੋਨ ਲੁੱਕ ਟਾਈਲ ਹੈ ਸਾਰੀ ਜੀ ਇਹ।
ਠੀਕ ਹੈ ਜੀ। ਉੱਪਰ ਫੰਡਰ ਮੈਕਸ ਲੱਗਿਆ ਹੋਇਆ।
ਸਾਰਾ ਉੱਪਰ ਫੰਡਰ ਮੈਕਸ ਦਾ ਕੰਮ ਹੋਇਆ ਜੀ,
ਠੀਕ ਹੈ ਜੀ। ਤੇ ਆਜੋ ਦੋਸਤੋ ਚੱਲਦੇ ਹਾਂ ਪੋਰਚ ਦੇ ਵਿੱਚ। ਆਪਾਂ ਜੇ ਦੇਖੀਏ ਤੇ ਬਹੁਤ ਸੋਹਣਾ ਕੰਮ ਹੋਇਆ ਹੋਇਆ। ਆਜੋ ਜੀ।
ਪ੍ਰੋਪਰ ਗ੍ਰੇਨਾਈਟ ਵਿਦ ਪੱਟੀ ਕਟਿੰਗ ਕਰਕੇ ਵਧੀਆ ਸ਼ਾਨਦਾਰ ਕੰਮ ਹੋਇਆ ਹੋਇਆ ਜੀ।
ਠੀਕ ਹੈ ਜੀ।
ਬਾਈ ਜੀ, ਆਹ ਇਹ ਟੈਕਸਚਰ ਪੇਂਟ ਹੈ?
ਸਾਰਾ ਟੈਕਸਚਰ ਪੇਂਟ।
ਠੀਕ ਹੈ ਜੀ।
ਬਸ ਸਮੋਕ ਦੇ ਵਿੱਚ ਸਾਰਾ ਟੈਕਸਚਰ ਕਲਰ ਕੀਤਾ ਹੋਇਆ।
ਜੀ ਜੀ, ਦੇਖ ਸਕਦੇ ਹੋ ਦੋਸਤੋ, ਬਹੁਤ ਸੋਹਣੀ ਕੁਆਲਿਟੀ ਟੈਕਸਚਰ ਪੇਂਟ ਦੀ। ਤੇ ਆ ਜਾਓ ਇਹਦੇ ਅੰਦਰ ਚੱਲਦੇ ਹਾਂ ਜੀ ਕੋਠੀ ਦੇ, ਤੇ ਅੰਦਰਲਾ ਵਿਊ ਦੇਖ ਕੇ ਤੁਹਾਡੇ ਮਨ ਨੂੰ, ਤੁਹਾਡੇ ਦਿਲ ਨੂੰ ਇਹ ਛੂਹ ਜਾਣਾ ਹੈ। ਤੁਸੀਂ ਸੋਚਣਾ ਵੀ ਮੈਂ ਇਸ ਤਰ੍ਹਾਂ ਦਾ ਹੀ ਘਰ ਬਣਾਉਂਗਾ, ਕਿਉਂਕਿ ਅੰਦਰੋਂ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਜੇ ਬਾਈ ਲੌਬੀ ਦੇ ਵਿੱਚ ਗੱਲ ਕਰੀਏ ਇੰਟੀਰੀਅਰ ਦਾ ਨਾ, ਤੁਸੀਂ ਦੋਸਤੋ ਦੇਖ ਸਕਦੇ ਹੋ ਬਿਲਕੁਲ ਗੇਟ ਤੋਂ ਲੈ ਕੇ ਜਿੱਥੋਂ ਤੱਕ ਜਾਵਾਂਗੇ ਨਵੇਂ ਤੋਂ ਨਵਾਂ ਕੁਝ ਦੇਖਣ ਨੂੰ ਤੁਹਾਨੂੰ ਮਿਲੂਗਾ। ਤੇ ਕਿੰਨੇ ਦੋ ਰੂਮ ਆ ਗਏ ਜੀ ਗਰਾਊਂਡ ਫਲੋਰ ਤੇ?
ਦੋ ਰੂਮ ਆ ਗਏ ਜੀ, ਇੱਕ ਡਰਾਇੰਗ ਰੂਮ ਆ ਗਿਆ, ਕਿਚਨ ਆ ਗਈ, ਸਾਰਾ ਕੁਝ ਬਣਿਆ ਹੋਇਆ।
ਜੀ।
ਤੁਸੀਂ ਚੀਜ਼ਾਂ ਦੇਖੋ, ਆਹ ਦੇਖੋ, ਪਹਿਲਾਂ ਫਲੋਰਿੰਗ ਟਾਈਲ ਦੇਖੋ, ਲੱਗਦਾ ਹੈ ਵੀ ਟਾਇਲ ਲੱਗਿਆ ਕਿ ਗ੍ਰੇਨਾਈਟ ਲੱਗਿਆ ਕਿ ਮਾਰਬਲ ਲੱਗਿਆ ਜੀ।
ਠੀਕ ਹੈ ਬਾਈ ਜੀ। ਬਿਲਕੁਲ ਜੀ ਬਿਲਕੁਲ।
ਪ੍ਰੋਪਰ ਰੇਸ਼ੇ ਨਾਲ ਰੇਸ਼ਾ ਮੈਚਿੰਗ, ਪ੍ਰੋਪਰ ਇਹਦੇ ਨਾਲ ਦਾ ਇਟਾਲੀਅਨ ਆਂਦਾ ਜੀ। ਘੱਟੋ ਘੱਟ ਰੇਟ ਆ ਉਹਦਾ 1500 1600 ਰੁਪਏ ਸਕੁਅਰ ਫੁੱਟ ਦਾ।
ਠੀਕ ਹੈ ਬਾਈ ਜੀ।
ਆਪਾਂ ਉਹਦੇ ਨਾਲ ਦੀ ਲਵਾਤੀ ਟਾਈਲ, ਕੋਈ ਜੱਜ ਹੀ ਨਹੀਂ ਕਰ ਸਕਦਾ ਟਾਈਲ ਲੱਗੀ ਹੈ ਕਿ ਇਟਾਲੀਅਨ ਲੱਗਿਆ ਜੀ।
ਠੀਕ ਹੈ ਜੀ। ਜੀ ਜੀ ਜੀ।
ਤੁਸੀਂ ਆਪ ਦੇਖੋ।
ਤੇ ਆਜੋ ਦੋਸਤੋ, ਜਦੋਂ ਵੀ ਡਰਾਇੰਗ ਰੂਮ, ਸਭ ਤੋਂ ਪਹਿਲਾਂ ਡਰਾਇੰਗ ਰੂਮ 'ਚ ਐਂਟਰ ਹੁੰਦੇ ਆ ਤੇ ਡਰਾਇੰਗ ਰੂਮ।
ਇਹਦੇ ਨਾਲ ਹੀ ਆਪਣਾ ਆ ਗਿਆ ਡਰਾਇੰਗ ਰੂਮ ਆ ਗਿਆ ਜੀ। ਹਾਂਜੀ, ਹੁਣ ਤੁਸੀਂ ਦੇਖੋ ਡਰਾਇੰਗ ਰੂਮ ਦੇ ਵਿੱਚ ਆਪਾਂ ਵੁਡਨ ਪਲੈਂਕਸ ਲਾਏ ਨੇ ਜੀ।
ਠੀਕ ਹੈ ਜੀ। ਇਹ ਵੁਡਨ ਟਾਈਲਸ ਹੀ ਆ ਗਈਆਂ ਬਾਈ?
ਹਾਂਜੀ ਹਾਂਜੀ ਹਾਂਜੀ, ਸਾਰੀ ਵੁਡਨ ਟਾਈਲਸ ਹੈ।
ਠੀਕ ਹੈ ਜੀ।
ਕੋਈ ਬੰਦਾ ਪਛਾਣ ਨਹੀਂ ਸਕਦਾ ਵੀ ਟਾਈਲ ਹੈ ਕਿ ਅਸਲੀ ਲੱਕੜ ਦੇ ਬਾਲੇ ਲੱਗੇ ਹੋਏ ਆ ਜੀ, ਕਿਉਂਕਿ ਹਰੇਕ ਟਾਈਲ ਦਾ ਰੇਸ਼ਾ ਵੱਖਰੋ ਵੱਖਰਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜੇ ਆਪਾਂ ਰੇਸ਼ਾ ਹੀ ਸੇਮ ਕਰਦਾ ਤਾਂ ਟਾਈਲ ਲੱਗੇਗੀ।
ਠੀਕ ਹੈ ਜੀ।
ਪ੍ਰੋਪਰ ਵੁਡਨ ਕਨਸੈਪਟ ਹੈ ਜੀ। ਅੱਜ ਅੰਦਰ ਆ ਕੇ ਦਿਖਾਓ ਸਾਰਾ।
ਜੀ। ਤੇ ਇੱਧਰ ਤੁਸੀਂ ਬੈਕ ਸਾਈਡ ਵੀ ਦੇਖ ਸਕਦੇ ਹੋ, ਬਹੁਤ ਸੋਹਣੇ ਨਾਲ ਤਰੀਕੇ ਨਾਲ ਇੰਟੀਰੀਅਰ ਦਾ ਜੇ ਕਹੀਏ ਨਾ ਕੰਮ ਹੋਇਆ ਹੋਇਆ
ਇਹ ਸਾਰਾ ਆਪਣਾ ਡਿਜ਼ਾਈਨ ਕੀਤਾ ਹੋਇਆ ਜੀ ਪ੍ਰੋਪਰ।
ਜੀ। ਤੇ ਬਾਈ ਜੀ ਹੋਰਾਂ ਨੇ ਤਿਆਰ ਕੀਤਾ ਘਰ ਇਹ।
ਇਹ ਆਪਣੇ ਆਰਕੀਟੈਕਟ ਸਾਹਿਬ ਆ ਗਏ, ਇਹਨਾਂ ਨੇ ਸਾਰਾ ਨਕਸ਼ਾ ਬਣਾਇਆ ਜੀ ਤੇ ਬਾਕੀ ਟਾਈਲਿੰਗ ਸਾਰੀ ਕਰਵਾਈ ਹੈ ਜੀ।
ਤੇ ਜੀ ਠੀਕ ਹੈ ਬਾਈ ਜੀ। ਤੇ ਇਸ ਤੋਂ ਅੱਗੇ ਚੱਲਦੇ ਹਾਂ ਜੀ। ਇਹ ਆ ਆਪਣਾ ਡਰਾਇੰਗ ਰੂਮ, ਬਹੁਤ ਸੋਹਣੇ ਤਰੀਕੇ ਨਾਲ। ਇੱਧਰ ਬਾਈ ਜੀ ਦੇਖ ਰਿਹਾ ਮੈਂ ਡਰਾਇੰਗ ਰੂਮ 'ਚ ਇੱਧਰ ਵਾਸ਼ਰੂਮ ਦੀ ਆਪਸ਼ਨ ਦਿੱਤੀ ਹੈ ਕੀ ਆਪਸ਼ਨ?
ਗ੍ਰੀਨ ਏਰੀਆ,
ਠੀਕ ਹੈ ਜੀ।
ਇਹ 'ਚ ਗ੍ਰੀਨ ਏਰੀਆ ਜੀ ਓਪਨ, ਜਿਵੇਂ
ਵੈਂਟੀਲੇਸ਼ਨ
ਠੀਕ ਠੀਕ ਹੈ ਜੀ।
ਕੋਠੀ ਦੇ ਵਿੱਚ ਚਾਹੀਦਾ ਨਾ ਆਪਾਂ ਨੂੰ। ਆਹ ਦੇਖੋ ਜੀ, ਉੱਪਰ ਛੱਤ ਖੁੱਲੀ ਹੈ,
ਠੀਕ ਹੈ ਜੀ।
Greenery area.
ਕਿਆ ਬਾਤ ਹੈ ਜੀ। ਲਓ ਵੀ ਪੂਰਾ ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ, ਤੇ ਜੇ ਕਹਿ ਦਈਏ ਰੋਸ਼ਨੀ, ਚਾਹੇ ਲਾਈਟ ਭੱਜੇ, ਸਾਰਾ ਦਿਨ ਕੋਠੀ ਦੇ ਵਿੱਚ ਚਾਨਣ ਰਹੂਗਾ।
ਪੂਰਾ ਲਾਈਟ ਐਂਡ ਵਿਊ।
ਬਿਲਕੁਲ ਜੀ ਬਿਲਕੁਲ। ਤੇ ਬਹੁਤ ਸੋਹਣੇ ਤਰੀਕੇ ਨਾਲ ਜੇ ਕਹਿ ਦਈਏ ਹਰ ਇੱਕ ਚੀਜ਼ ਡਿਜ਼ਾਈਨ ਕੀਤੀ ਹੋਈ ਹੈਗੀ। ਤੇ ਆਜੋ ਇੱਧਰ ਚੱਲਦੇ ਹਾਂ ਜੀ। ਤੇ ਦੋਸਤੋ ਦੇਖ ਸਕਦੇ ਹੋ ਇੱਧਰ ਡਰਾਇੰਗ ਰੂਮ ਆ ਗਿਆ, ਤੇ ਇੱਧਰ ਜੋ ਓਪਨ ਏਰੀਆ ਰੱਖਿਆ ਡਰਾਇੰਗ ਰੂਮ ਦੇ ਵਿੱਚ ਦੀ ਐਂਟਰੀ ਹੈਗੀ, ਉਹ ਤੁਸੀਂ ਸਾਰਾ ਦੇਖ ਸਕਦੇ ਹੋ। ਬਹੁਤ ਸੋਹਣੇ ਤਰੀਕੇ ਨਾਲ ਜਿਵੇਂ ਕਹਿ ਦਈਏ ਨਾ ਆਰਕੀਟੈਕਟ ਨੇ ਡਿਜ਼ਾਈਨ ਕੀਤਾ ਹੈਗਾ। ਇਸ ਤੋਂ ਬਾਅਦ ਆਪਣਾ ਇੱਕ ਰੂਮ ਦਿਖਾਉਣੇ ਆ ਤੁਹਾਨੂੰ। ਤੇ ਬਾਈ ਜੇ ਗੱਲ ਕਰੀਏ, ਰੂਮ ਤਾਂ ਸ਼ਾਨਦਾਰ ਬਣਿਆ ਹੀ ਬਣਿਆ, ਪਰ ਟਾਇਲ ਵੀ ਮਤਲਬ ਚਿੱਤ ਖੁਸ਼ ਹੁੰਦਾ ਇਹ ਟਾਇਲ ਦੇਖ ਕੇ।
ਇਹ ਆਪਣੇ ਕਸਟਮਰ ਦੀ ਡਿਮਾਂਡ ਸੀ ਵਧੀਆ, ਕਹਿੰਦੇ ਆਪਾਂ ਮਾਸਟਰ ਬੈੱਡਰੂਮ ਨੂੰ ਨਾ ਕੁਝ ਅਲੱਗ ਕਰਨਾ। ਫਿਰ ਉਹਨਾਂ ਨੂੰ ਦਿੱਤਾ ਆਪਾਂ ਪੂਰਾ ਟੌਪ ਦਾ ਹਾਈਲਾਈਟਰ ਕਲਰ, ਪੂਰਾ ਡਿਜ਼ਾਈਨਰ ਕਲੈਕਸ਼ਨ ਦੇ ਵਿੱਚ, ਜਿਹੜਾ ਕਿ ਲਾ ਕੇ ਆ ਦੇਖੋ ਤੁਹਾਡੇ ਮੂਹਰੇ ਆਈ, ਦੇਖੋ ਆਹ ਚੀਜ਼ ਬਣ ਗਈ ਜੀ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਕਿਆ ਬਾਤ ਹੈ ਜੀ। ਮਤਲਬ ਬਾਕਮਾਲ ਕੰਮ ਕੀਤਾ ਹੋਇਆ ਦੋਸਤੋ।
ਹਾਂਜੀ ਹਾਂਜੀ ਹਾਂਜੀ,
ਮਤਲਬ ਜਿਹੜੀ ਨਾ ਇੱਕ ਚੀਜ਼ ਹੁੰਦੀ ਆ ਆਪਾਂ ਨੂੰ ਰੀਝ ਜਿਹੀ ਹੁੰਦੀ ਹੈ ਵੀ ਆਪਣਾ ਰੂਮ ਚੌਂਕੇ, ਤਾਂ ਬਾਕੀ ਬਾਕੀ ਉਹ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ ਟਾਇਲਸ ਦਾ।
ਆਹ ਦੇਖੋ, ਦਿਖਾਓ ਇਹਦਾ ਸਾਰਾ। ਆਹ ਚਲੋ ਪ੍ਰੋਪਰ ਡਰੈਸਿੰਗ ਬਣਿਆ ਹੋਇਆ, LED ਲੱਗੀ ਹੋਈ ਹੈ। ਆਹ ਚੀਜ਼ ਬਣ ਜਾਣੀ ਹੈ ਲੱਗਣ ਤੋਂ ਬਾਅਦ।
ਜੀ।
ਜਿਵੇਂ ਆਪਾਂ ਸ਼ੋਰੂਮ ਦੇ ਵਿੱਚ ਦੱਸਿਆ ਹੋਇਆ ਵੀ ਆਪਣੇ ਕੋਲ ਸਾਰੇ ਲਾਈਵ ਕਨਸੈਪਟ ਬਣੇ ਹੋਏ ਨੇ, ਵੀ ਜੋ ਲੱਗਣ ਤੋਂ ਬਾਅਦ ਤੁਹਾਡਾ ਵਿਊ ਆਉਣਾ ਆਪਾਂ ਮੌਕੇ ਦਿਖਾਉਣੇ ਆ। ਹੁਣ ਆਹ ਚੀਜ਼ ਆ ਵਿਊ ਆਇਆ ਪਿਆ, ਦੇਖੋ ਜੀ, ਸੇਮ ਟੂ ਸੇਮ ਜੀ।
ਬਿਲਕੁਲ ਜੀ, ਬਿਲਕੁਲ
ਆਹ ਦੇਖੋ ਦੋਸਤੋ, ਜਿਵੇਂ ਆਪਾਂ ਲਾਈਵ ਕਨਸੈਪਟ ਦਿਖਾਉਣੇ ਆ, ਆਹ ਦੇਖੋ ਬਾਥਰੂਮ ਦੇ ਵਿੱਚ ਲੱਗਣ ਤੋਂ ਬਾਅਦ ਆਹ ਚੀਜ਼ ਬਣ ਜਾਣੀ ਹੈ। ਦੇਖੋ ਆਹ ਪ੍ਰੋਪਰ ਆਪਣਾ ਹਾਈਲਾਈਟਰ ਆ ਗਿਆ ਜੀ ਤੇ ਬਾਕੀ ਲਾਈਟ ਕਲਰ ਆ ਗਿਆ ਜੀ।
ਜੀ।
ਆਹ ਦੇਖੋ ਜੀ, ਆਹ ਆਪਣਾ ਸ਼ੋਰ ਏਰੀਆ ਆ ਗਿਆ ਜੀ।
ਠੀਕ ਹੈ ਜੀ। ਜੀ, ਬਹੁਤ ਸੋਹਣੇ ਤਰੀਕੇ ਨਾਲ ਜੇ ਕਹਿ ਦਈਏ ਰੂਮ ਨੂੰ ਕਿਹੋ ਜਿਹੀ ਵੀ ਲੁੱਕ ਦੇਣੀ ਚਾਹੁੰਦੇ ਹੋ, ਉਸ ਤਰ੍ਹਾਂ ਦੀ ਲੁੱਕ ਤੁਸੀਂ ਲੈ ਸਕਦੇ ਹੋ। ਤੇ ਟਾਈਲਾਂ ਦਾ ਵੀ ਇੱਕ ਪ੍ਰਮੁੱਖ ਰੋਲ ਰਹਿੰਦਾ। ਆਹ ਦੇਖੋ, ਹੁਣ ਤੁਸੀਂ ਕੈਮਰੇ 'ਚ ਦੇਖ ਰਹੇ ਹੋਵੋਗੇ ਨਾ ਚੀਜ਼, ਮਤਲਬ ਰੀਝਾਂ ਨਾਲ ਜਦੋਂ ਬਣਾਉਣੀ ਹੁੰਦੀ ਆ ਤਾਂ ਉਹ ਚੌਂਕਦੀ ਆ, ਪਤਾ ਲੱਗਦਾ ਟਾਇਲ ਲੱਗੀ। ਤੇ ਨਾਲ ਜਿਹੜਾ ਆਪਾਂ ਕੰਟਰਾਸਟ ਸਾਰਾ ਕੁਝ ਰੂਮ ਦਾ ਆਪਾਂ ਕੀਤਾ ਹੋਇਆ, ਉਹਦੇ ਹਿਸਾਬ ਨਾਲ ਇਹ ਸਾਰੀਆਂ ਚੀਜ਼ਾਂ ਮਿਲ ਕੇ ਇੱਕ ਬਹੁਤ ਵੱਖਰਾ ਤੇ ਸਕੂਨ ਵਾਲਾ ਜੇ ਕਹਿ ਦਈਏ ਰੂਮ ਬਣਦਾ ਗਾ। ਇਸ ਸਾਈਡ ਬਾਈ ਜੀ ਡਾਈਨਿੰਗ ਦੇ ਨਾਲ ਹੀ ਇੱਧਰ ਕਿਚਨ ਆ ਗਈ ਹੈ ਨਾ ਜੀ ਉੱਪਰ?
ਡਾਈਨਿੰਗ ਵੀ ਪੂਰਾ ਓਨੈਕਸ ਮਾਰਬਲ ਲੱਗਿਆ ਹੋਇਆ ਆ, ਦੇਖੋ ਡਾਈਨਿੰਗ ਦੇ ਉੱਪਰ ਵੀ।
ਠੀਕ ਹੈ ਜੀ।
ਮਤਲਬ ਚੀਜ਼ਾਂ ਹੁੰਦੀਆਂ ਨੇ ਜਿਹੜੀ ਕੋਠੀ ਨੂੰ ਵਧੀਆ ਬਣਾਉਂਦੀਆਂ ਨੇ, ਛੋਟੀ ਛੋਟੀ ਚੀਜ਼ਾਂ ਹੁੰਦੀਆਂ ਨੇ, ਉਹਨੂੰ ਕਰਕੇ ਕੋਠੀ ਏ ਕਲਾਸ ਬਣ ਜਾਂਦੀ।
ਠੀਕ ਹੈ ਬਾਈ
ਜਿਵੇਂ ਹੁਣ ਆਹ ਕਿਚਨ ਦੇਖੋ, ਆਹ ਕਿਚਨ ਦੇ ਵਿੱਚ ਪ੍ਰੋਪਰ ਸਾਰਾ ਕੁਝ ਲੱਗਿਆ ਹੋਇਆ, ਦੇਖੋ ਜੀ।
ਜੀ ਬਾਈ, ਇਹ ਲੌਬੀ ਤੇ ਕਿਚਨ ਦੇ ਵਿੱਚ ਇਹ ਸਾਰਾ ਇੱਕੋ ਤਰ੍ਹਾਂ ਦੀ ਟਾਈਲ ਆ ਗਈ।
ਹਾਂ ਹਾਂਜੀ ਹਾਂਜੀ, ਲੋਬੀ ਦੇ ਨਾਲ ਜਿਹੜੀ ਚੀਜ਼ ਓਪਨ ਹੁੰਦੀ ਹੈ, ਲੋਬੀ ਦੇ ਨਾਲ ਇੱਕ ਰੂਮ ਓਪਨ ਹੁੰਦਾ ਹੈ, ਨਾਲ ਡਰਾਇੰਗ ਰੂਮ ਓਪਨ ਹੁੰਦਾ ਹੈ, ਜਾਂ ਜਿਵੇਂ ਕਿਚਨ ਹੋ ਗਈ, ਉੱਥੇ ਲੋਬੀ ਵਾਲਾ ਬੇਸ ਹੀ ਚੱਲਦਾ ਹੈ।
ਠੀਕ ਹੈ ਜੀ। ਹੁਣ ਗੱਲ ਕਰੀਏ ਸਟੇਅਰ ਦੀ, ਤੇ ਸਟੇਅਰ ਦੇ ਮੈਂ ਬਹੁਤ ਸੋਹਣੇ ਤਰੀਕੇ ਨਾਲ ਬਣੇ ਹੋਏ, ਇੱਥੇ ਆਪਣਾ ਕੀ ਲੱਗਿਆ ਹੋਇਆ ਜੀ?
ਹਾਂਜੀ, ਇਹ ਸਟੇਅਰ ਦੇ ਉੱਪਰ ਵੀ ਨਾ ਛੋਟੀ ਛੋਟੀ ਚੀਜ਼ਾਂ, ਜਿਵੇਂ ਆਹ ਸਾਗਵਾਨ ਦੀ ਸਾਰੀ ਲੱਕੜ ਲੱਗੀ ਹੋਈ ਹੈ, ਨਾਲ ਟਫਨ ਗਲਾਸ ਲੱਗਿਆ, ਨਾਲ ਸਾਰਾ ਲੈਦਰ ਦੇ ਵਿੱਚ ਗ੍ਰੇਨਾਈਟ ਲੱਗਿਆ ਹੋਇਆ।
ਜੀ, ਮਤਲਬ ਐਂਟੀ ਸਲਿੱਪ ਆ ਹਨਾ ਬਾਈ ਜਮਾ ਕੋਈ?
ਹਾਂ, ਐਂਟੀ ਸਲਿੱਪ ਹੈ ਤੇ ਚੀਜ਼ ਪੂਰੀ ਏ ਕਲਾਸ ਬਣ ਜਾਣੀ ਹੈ ਜੀ।
ਬਿਲਕੁਲ ਜੀ ਬਿਲਕੁਲ। ਤੇ ਆ ਜਾਓ ਦੋਸਤੋ, ਉੱਪਰ ਛੱਤ ਤੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਡਿਜ਼ਾਈਨ ਕੀਤਾ ਹੋਇਆ। ਤੇ ਇਧਰ ਝੂਮਰ ਆ ਗਿਆ, ਹੁਣ ਲਾਈਟ ਚੱਲੀ ਗਈ ਵੀਡੀਓ ਕਰਦੇ ਕਰਦੇ, ਤੇ ਪਰ ਬਾ ਕਮਾਲ ਕੰਮ ਕਹਿ ਸਕਦੇ ਹਾਂ ਜੀ ਆਪਾਂ।
ਹਾਂਜੀ ਹਾਂਜੀ, ਬਾ ਕਮਾਲ ਹੈਗਾ ਹੀ ਇਹ, ਤੁਹਾਡੇ ਸਾਹਮਣੇ ਆ ਸਿਸਟਮ ਸਾਰਾ ਲੱਗਿਆ ਹੋਇਆ।
ਬਿਲਕੁਲ ਜੀ ਬਿਲਕੁਲ ਬਾਈ। ਫਸਟ ਫਲੋਰ ਤੇ ਆ ਗਏ, ਤੇ ਕੀ ਪਲਾਨ ਰਹਿੰਦਾ, ਕਿੰਨੇ ਰੂਮ ਨੇ ਫਸਟ ਫਲੋਰ ਤੇ?
ਹਾਂਜੀ ਹਾਂਜੀ, ਫਸਟ ਫਲੋਰ ਤੇ ਆ ਗਏ ਆਪਾਂ ਜੀ, ਲੋਬੀ ਆ ਗਈ, ਨਾਲ ਦੋ ਰੂਮ ਆ ਗਏ, ਬਾਹਰ ਬਾਲਕਨੀ ਆ ਗਈ, ਪਿੱਛੇ ਵਿਹੜਾ ਆ ਗਿਆ, ਸਾਰਾ ਕੁਝ ਹੀ ਹੈ ਜੀ।
ਜੀ। ਠੀਕ ਹੈ ਬਾਈ ਜੀ।
ਆ ਜਾਓ ਤੁਹਾਨੂੰ ਦਿਖਾਈਏ।
ਜੀ ਬਾਈ, ਤੇ ਇੱਕ ਰੂਮ 'ਚ ਇੱਧਰ ਵੀ ਨਿਗਾਹ ਮਰਵਾ ਦਈਏ ਬਾਈ ਜੀ।
ਹੁਣ ਜਿਵੇਂ ਆਹ ਦੇਖੋ ਜੀ, ਆਹ ਰੂਮ ਆ ਗਿਆ, ਪ੍ਰੋਪਰ ਇਟਾਲੀਅਨ ਕਨਸੈਪਟ ਲੱਗਿਆ ਹੋਇਆ ਜੀ।
ਜੀ
ਹੁਣ ਤੁਸੀਂ ਟਾਈਲ ਦੇਖੋ, ਪ੍ਰੋਪਰ ਇਟਾਲੀਅਨ ਟਾਈਲ ਲੱਗੀ ਹੋਈ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਬਾਈ ਜੀ ਫਸਟ ਫਲੋਰ ਤੇ ਸਾਰੇ ਹੀ ਇਹ ਲੱਗਿਆ ਨਾ, ਬਾਹਰ ਸੇਮ ਲੱਗੀ ਆ?
ਬਾਹਰ ਆਪਾਂ ਬੇਸ ਸੇਮ ਰੱਖਿਆ ਹੈ ਨੀਚੇ ਨਾਲ ਉੱਪਰ, ਕੱਲਾ ਬੈੱਡਰੂਮ ਆਪਾਂ ਐਕਸਟਰਾ ਕੀਤਾ ਹੋਇਆ।
ਠੀਕ ਹੈ ਜੀ। ਠੀਕ ਹੈ।
ਇਹ ਵੀ ਆਪਣੇ ਕਸਟਮਰ ਦੀ ਡਿਮਾਂਡ ਸੀਗੀ ਵੀ ਆਪਾਂ ਬੱਚਿਆਂ ਦੇ ਰੂਮ 'ਚ ਅਲੱਗ ਟਾਈਲ ਲਗਾਉਣੀ ਹੈ, ਮਾਸਟਰ ਬੈੱਡਰੂਮ 'ਚ ਅਲੱਗ ਲਗਾਉਣੀ ਹੈ, ਡਿਮਾਂਡ ਤੇ।
ਠੀਕ ਹੈ ਜੀ।
ਹੁਣ ਤੁਸੀਂ ਚੀਜ਼ ਦੇਖੋ ਕਿੱਡੀ ਸੋਹਣੀ ਬਣ ਗਈ ਹੈ, ਦੇਖੋ।
ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ। ਰੂਮ ਵੀ ਬਹੁਤ ਸੋਹਣਾ ਤੇ ਇੱਕ ਇੱਕ ਚੀਜ਼ ਦਾ ਤਸੱਲੀ ਬਖਸ਼ ਕੰਮ ਹੋਇਆ ਹੋਇਆ।
ਹਾਂਜੀ,
ਤੇ ਇੱਧਰ ਵਾਸ਼ਰੂਮ 'ਚ ਦਿਖਾ ਦਈਏ ਬਈ, ਇਹ 'ਚ ਵੀ ਕਨਸੈਪਟ ਅਲੱਗ ਰੱਖਿਆ ਜੀ।
ਸਾਰੇ ਕਨਸੈਪਟ ਅਲੱਗ-ਅਲੱਗ ਲੱਗੇ ਹੋਏ ਨੇ, ਦੇਖੋ।
ਠੀਕ ਹੈ ਜੀ। ਤੇ ਇੱਧਰ ਵੀ ਨਿਗਾਹ ਮਰਵਾ ਦਈਏ ਜੀ।
ਉਵੇਂ ਜਮਾਂ ਜਿਵੇਂ ਆਪਣੇ ਸ਼ੋਰੂਮ 'ਚ ਲਾਈਵ ਕਨਸੈਪਟ ਲੱਗੇ ਹੋਏ ਆ, ਉਵੇਂ ਬਣਿਆ ਹੋਇਆ ਹੈ, ਦੇਖੋ।
ਠੀਕ ਹੈ ਬਾਈ ਜੀ। ਜੀ, ਲਓ ਵੀ ਦੋਸਤੋ, ਤੁਸੀਂ ਜਿਵੇਂ ਬਾਈ ਉਹਨਾਂ ਸ਼ੋਰੂਮ 'ਚ ਤੁਹਾਨੂੰ ਕਾਫੀ ਲਾਈਵ ਕਨਸੈਪਟ ਮਿਲਦੇ ਆ, ਉਹਦੇ ਹਿਸਾਬ ਨਾਲ ਤੁਸੀਂ ਆਪਣੇ ਘਰ ਦਾ ਜਿਹੜਾ ਵਾਸ਼ਰੂਮ ਆ ਕਿਸੇ ਵੀ ਤਰੀਕੇ ਡਿਜ਼ਾਈਨ ਕਰਵਾ ਸਕਦੇ ਹੋ। ਤੇ ਆਜੋ ਆਪਾਂ ਚੱਲਦੇ ਆ ਓਪਨ ਏਰੀਏ 'ਚ, ਤੇ ਇਧਰੋਂ ਤੁਹਾਨੂੰ ਇੱਕ ਚੀਜ਼ ਸੋਹਣੀ ਜਿਹੀ ਦਿਖਾਵਾਂਗੇ। ਵੈਸੇ ਤਾਂ ਡਰੋਨ ਦੇ ਸ਼ਾਟ ਅਸੀਂ ਪਹਿਲਾਂ ਵੀ ਲਾਤੇ ਉਹ 'ਚ, ਪਰ ਇਹ ਚੀਜ਼ ਇੱਕ ਬਾਕਮਾਲ ਕੀਤੀ ਹੋਈ ਆ।
ਹੁਣ ਆਹ ਦੇਖੋ ਜੀ, ਆਹ ਸਾਰਾ ਆਪਣਾ ਓਪਨ ਏਰੀਆ ਆ ਗਿਆ ਜੀ।
ਤੇ ਜੀ ਜੀ,
ਇੱਥੇ ਆਪਾਂ ਮੈਟ ਟਾਈਲ ਯੂਜ਼ ਕੀਤੀ ਹੋਈ ਹੈ, ਕਿਉਂਕਿ ਬਾਰਿਸ਼ਾਂ ਦੇ ਟਾਈਮ ਦੇ ਵਿੱਚ ਜੇ ਆਪਾਂ ਗਲੋਸੀ ਟਾਈਲ ਲਾਉਣੇ ਆ ਤਾਂ ਆਪਾਂ ਇੱਥੇ ਖੜ ਨਹੀਂ ਸਕਦੇ।
ਠੀਕ ਹੈ ਜੀ, ਠੀਕ ਹੈ ਜੀ,
ਮੈਟ ਦੇ ਵਿੱਚ ਆਪਾਂ ਮੀਂਹ ਕਣੀ ਜਿਵੇਂ ਮਰਜ਼ੀ ਖੜੀ ਚੱਲੀਏ, ਆਪਾਂ ਪੈਰ ਨਹੀਂ ਸਲਿੱਪ ਹੁੰਦਾ ਆਪਣਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ।
ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ ਜੀ। ਤੇ ਲਓ ਵੀ ਦੋਸਤੋ, ਹੁਣ ਨਾ ਇੱਧਰ ਨਿਗਾਹ ਮਾਰੋ ਤੁਸੀਂ,
ਆਹ ਦੇਖੋ ਜੀ, ਹੁਣ ਦੇਖੋ ਡਿਜ਼ਾਈਨ ਕਿਵੇਂ ਲੱਗਦਾ ਜੀ।
ਬਿਲਕੁਲ ਆਹ ਦੇਖੋ ਜੀ, ਚੀਜ਼ ਬਣੀ ਪਈ ਆ ਤੇ ਮੈਂ ਕਹਣਾ ਤਸੱਲੀ ਹੋਈ ਪਈ ਆ
ਆ ਹੁਣ ਦੇਖੋ ਆਪਾਂ ਦੋ ਡਿਜ਼ਾਈਨ ਦਿੱਤੇ ਨੇ, ਆਪਣਾ ਇੱਧਰ ਮੇਨ ਐਂਟਰੈਂਸ ਆ ਗਈ ਤੇ ਉੱਧਰ ਆਪਣਾ ਪੂਲ ਏਰੀਆ ਆ ਗਿਆ।
ਜੀ।
ਉਹ ਦੇਖੋ ਜੀ ਸਾਹਮਣੇ ਪੂਲ ਆ।
ਮਤਲਬ ਗਰਾਊਂਡ ਫਲੋਰ ਤੇ ਨਹੀਂ ਪਤਾ ਲੱਗਦਾ ਵੀ ਉੱਪਰੋਂ ਪਤਾ ਲੱਗਦਾ ਹਨਾ ਜੀ ਵੀ ਕੀ ਇਹਦੀ ਲੁੱਕ ਆ ਰਹੀ ਹੈ ਤੇ ਕਿੰਨਾ ਸੋਹਣਾ ਇਹ ਡਿਜ਼ਾਈਨ ਲੱਗ ਰਿਹਾ ਹੈਗਾ।
ਹਾਂਜੀ
ਤੇ ਮਤਲਬ ਮਿੱਤਰਾਂ ਨੇ ਇਹ ਤਾਂ ਸਕਰੀਨਸ਼ਾਟ ਲੈ ਲਏ ਹੋਣੇ ਇਹ ਤੋਂ ਪਹਿਲਾਂ ਵੀ ਇਹ ਚੀਜ਼ ਬਹੁਤ ਇੱਕ ਯੂਨੀਕ ਜਿਹਾ ਕਨਸੈਪਟ ਬਣਾਇਆ ਹੈਗਾ।
ਹਾਂਜੀ ਹਾਂਜੀ,
ਤੇ
ਟੋਟਲੀ ਸਾਰੀ ਚੀਜ਼ ਆਪਾਂ ਬ੍ਰਾਂਡਡ, ਸਾਰੀ ਕਜ਼ਾਰੀਆ ਟਾਈਲ, ਸਾਰਾ ਆਪਾਂ ਬ੍ਰਾਂਡਡ ਮਟੀਰੀਅਲ ਯੂਜ਼ ਕਰਦੇ ਹਾਂ ਤੇ ਫੁੱਲ ਜ਼ਿੰਮੇਵਾਰੀ ਨਾਲ ਹੁੰਦਾ ਕੰਮ ਆਪਣਾ ਸਾਰਾ ਜੀ।
ਜੀ ਠੀਕ ਹੈ ਬਾਈ ਜੀ।
ਸਾਰਾ ਕਜ਼ਾਰੀਆ ਮਟੀਰੀਅਲ ਯੂਜ਼ ਹੈ
ਜੀ ਬਾਈ ਜੀ, ਆਪਣਾ ਨਾ ਲੋਕੇਸ਼ਨ ਦੱਸ ਦੀ ਆਪਾਂ, ਕਜਾਰੀਆ ਸ਼ੋਰੂਮ ਕਿੱਥੇ ਪੈਂਦਾ?
ਆਪਣਾ। ਸਰ ਸਾਰਿਆਂ ਨੂੰ ਪਤਾ ਹੈ, Hardev Marble Industries, Sunam Road, Kajaria ਦਾ ਇੱਕੋ ਇੱਕ ਸਭ ਤੋਂ ਵੱਡਾ ਸਟੋਰ ਹੈ ਜੀ ਆਪਣਾ ਮਾਨਸਾ ਦੇ ਵਿੱਚ।
ਮਾਨਸਾ ਦੇ ਵਿੱਚ ਜੀ।